ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਹਾਂ ਪਿੰਡ ਦੀ ਔਰ ਮੇਰਾ ਨਾਮ ਗੁਰਦੀਪ ਕੌਰ ਹੈ। ਔਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਅ, ਸਾਡੇ ਪਿੰਡ ਦੇ ਵਿੱਚ ਜਿਹੜਾ ਤੀਆਂ ਦਾ ਤਿਉਹਾਰ ਹੈ, ਇਹ ਪਹਿਲੀ ਵਾਰ ਮਨਾਇਆ ਗਿਆ ਔਰ ਮਨਾਇਆ ਵੀ ਇੰਨਾ ਵਧੀਆ ਗਿਆ ਕਿ ਜੋ ਵੀ ਅ, ਸੱਭਿਆਚਾਰਕ ਪੁਰਾਣੇ ਸਮੇਂ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਸੀਗੀਆਂ, ਜਿਵੇਂ ਕਿ ਲਾ ਲਓ ਮਧਾਣੀਆਂ ਹੋ ਗਈਆਂ, ਚਰਖੇ ਹੋ ਗਏ, ਚੱਕੀ ਹੋ ਗਈ ਅਤੇ ਜਿਵੇਂ ਕਿ ਘੱਗਰੇ ਹੋ ਗਏ, ਸਾਡੇ ਸੱਗੀ ਫੁੱਲ ਹੋ ਗਏ, ਇਹ ਫੁਲਕਾਰੀਆਂ ਹੋ ਗਈਆਂ। ਇਹ ਚੀਜ਼ਾਂ ਮਤਲਬ ਕਿ ਅੱਜ ਵੀ ਬੜੇ ਮਾਣ ਵਾਲੀ ਗੱਲ ਆ ਕਿ ਸਾਡੀਆਂ ਭੈਣਾਂ ਨੇ ਅੱਜ ਵੀ ਇਸ ਪੰਜਾਬੀ ਵਿਰਸੇ ਨੂੰ ਸੰਭਾਲ ਕੇ ਰੱਖਿਆ ਹੋਇਆ। ਔਰ ਮੈਂ ਇਹੀ ਕਹੂੰਗੀ ਕਿ ਅ, ਜਿਹੜਾ ਇਹ ਪੰਜਾਬੀ ਕਲਚਰ ਆ, ਸਾਡਾ ਪੰਜਾਬੀ ਵਿਰਸਾ, ਸਾਡੀਆਂ ਭੈਣਾਂ ਨੂੰ ਮੈਂ ਇਹੀ ਬੇਨਤੀ ਕਰੂੰਗੀ ਕਿ ਅੱਜ ਵੀ ਇਸ ਨੂੰ ਸਾਂਭ ਅ, ਅੱਗੇ ਵਾਸਤੇ ਵੀ ਇਸ ਨੂੰ ਸਾਂਭ ਕੇ ਰੱਖਣ, ਤਾਂ ਜੋ ਅਗਲੇ ਸਮੇਂ 'ਚ ਵੀ ਅਸੀਂ ਤੀਆਂ ਇਸੇ ਤਰ੍ਹਾਂ ਮਨਾਉਂਦੇ ਰਹੀਏ।
ਪਹਿਲਾਂ ਅਰ ਤੀਆਂ ਮਨਾਉਂਦੇ ਤੇ ਜਾਂ ਹੁਣ ਮਨਾਉਂਦੇ ਨੇ, ਕਿੰਨਾ ਕੁ ਫਰਕ ਲੱਗਦਾ ਤੁਹਾਨੂੰ ਪਹਿਲਾਂ ਵਾਲੀਆਂ ਤੇ ਤੀਆਂ ਤੇ ਔਰ ਹੁਣ ਦਾ?
ਦੇਖੋ, ਜਿਹੜੀਆਂ ਪਹਿਲੇ ਜ਼ਮਾਨਿਆਂ 'ਚ ਤੀਆਂ ਮਨਾਈ ਜਾਂਦੀਆਂ ਸੀਗੀਆਂ, ਜਿਹੜੀਆਂ ਅਸੀਂ ਅੱਜ ਤੀਆਂ ਮਨਾ ਰਹੇ ਹਾਂ, ਮੈਨੂੰ ਤਾਂ ਐਂ ਲੱਗਦਾ ਵੀ ਸ਼ਾਇਦ ਅੱਜ ਉਹੀ ਸਮਾਂ ਯਾਦ ਆ ਗਿਆ ਸਾਨੂੰ। ਕੋਈ ਫਰਕ ਨਹੀਂ ਲੱਗਿਆ ਹੈਗਾ ਮੈਨੂੰ ਤਾਂ ਅਸਲ ਦੇ ਵਿੱਚ, ਅ, ਕਿਉਂਕਿ ਉਹੀ ਸਮਾਂ ਦੁਬਾਰਾ ਆ ਚੁੱਕਿਆ ਅਤੇ ਪਛੜ ਚੁੱਕਿਆ ਸੀ ਬਹੁਤ ਜ਼ਿਆਦਾ। ਅਤੇ ਮੈਂ ਤਾਂ ਇਹ ਕਹੂੰਗੀ ਕਿ ਵੀ ਬਹੁਤ ਵਧੀਆ ਲੱਗਦਾ ਜੀ ਸਾਨੂੰ ਅਤੇ ਸਾਡੀਆਂ ਭੈਣਾਂ ਨੂੰ ਇਹ ਜਿਹੜਾ ਸੱਭਿਆਚਾਰਕ ਪ੍ਰੋਗਰਾਮ ਆ, ਇਹ ਮਨਾਉਣਾ ਚਾਹੀਦਾ।
ਪਹਿਲਾਂ ਕਿੰਨੇ ਦਿਨ ਤੀਆਂ ਮਨਾਈਆਂ ਜਾਂਦੀਆਂ ਸੀ?
ਅ, ਮੇਰੇ ਖਿਆਲ ਦੇ ਵਿੱਚ ਅੱਠ ਸੱਤ ਅੱਠ ਅੱਠ ਦਸ ਦਿਨ ਮਨਾ- ਮਨਾਉਂਦੇ ਸੀ ਤੀਆਂ ਲਗਾਤਾਰ।
ਅੱਛਾ। ਸਾਉਣ ਦੇ ਮਹੀਨੇ ਵਿੱਚ ਕੁੜੀਆਂ ਪੇਕੇ ਆਉਂਦੀਆਂ ਤੀਆਂ, ਕੀ ਕੀ ਪਕਵਾਨ ਪਕਵਾਏ ਜਾਂਦੇ ਤੇ ਉਸ ਟਾਈਮ?
ਦੇਖੋ ਜੀ, ਖੀਰ ਪੂੜੇ ਬਣਾਉਂਦੇ ਸੀਗੇ ਅਤੇ ਬਾਕੀ ਅ, ਖੀਰ ਪੂੜੇ ਜ਼ਿਆਦਾ ਮੈਨੂੰ ਲੱਗਦਾ ਹੁੰਦੇ ਸੀਗੇ।
ਹੂੰ। ਅੱਛਾ।
ਅਤੇ ਜਿਵੇਂ ਹੁਣ ਲਾ ਲਓ ਸਾਡੇ ਤੀਆਂ ਦੇ ਸੰਧਾਰੇ ਆਉਂਦੇ ਸੀ, ਹੈ ਨਾ, ਬਿਸਕੁਟ। ਐਂ ਤਾਂ ਹੁਣ ਅਸੀਂ ਘਰੇ ਵੀ ਖਾਂਦੇ ਹਾਂ ਬਿਸਕੁਟ ਆਪਣੇ, ਪਰ ਜਿਹੜੇ ਭਰਾ ਲੈ ਕੇ ਆਉਂਦੇ ਸੀ ਉਹਨਾਂ ਦਾ ਟੇਸਟ ਹੀ ਹੋਰ ਹੁੰਦਾ ਸੀਗਾ।
ਠੀਕ।
ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਪਹੁੰਚੇ ਹੋ। ਤੇ ਕੱਲਰ ਮਾਜਰੀ ਦੇ ਵਿੱਚ ਅੱਜ ਤੀਆਂ ਦਾ ਜਿਹੜਾ ਤਿਉਹਾਰ ਮਨਾ ਰਹੇ ਸੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਧੀਆਂ ਨੇ ਜਿਹੜੀਆਂ ਪੇਕੇ ਪਿੰਡਾਂ ਆਪਣੇ ਆਉਂਦੀਆਂ ਨੇ ਜਾਂ ਆਪਣੀਆਂ ਜਿਹੜਾ ਪਰਿਵਾਰਕ ਆ ਨੂੰਹਾਂ ਨੇ, ਇਹਨਾਂ ਨੂੰ ਇਕੱਠੇ ਹੋਣ ਦਾ ਬਹੁਤ ਘੱਟ ਜਿਹੜਾ ਸਮਾਂ ਮਿਲਦਾ। ਮੇਰੇ ਖਿਆਲ 'ਚ ਇੱਕ ਇਹ ਤੀਆਂ ਦਾ ਤਿਉਹਾਰ ਆ ਜਿੱਥੇ ਇਕੱਠੇ ਹੁੰਦੀਆਂ ਨੇ, ਦੁੱਖ ਸੁੱਖ ਸਾਂਝਾ ਕਰਦੀਆਂ ਨੇ ਔਰ ਨੱਚ ਟੱਪ ਕੇ, ਬੋਲੀਆਂ ਪਾ ਕੇ, ਜਿੱਥੇ ਬੋਲੀਆਂ ਦੇ ਵਿੱਚ ਨੋਕ ਝੋਕ ਹੁੰਦੀ ਆ ਸੱਸ ਤੇ ਨੂੰਹ ਦੀ, ਤੇ ਉਹ ਇੱਦਾਂ ਆਪਣਾ ਜਿਹੜਾ ਖੁਸ਼ੀ ਨੂੰ ਜ਼ਾਹਰ ਕਰਦੀਆਂ ਨੇ। ਔਰ ਅਸੀਂ ਕੋਸ਼ਿਸ਼ ਕੀਤੀ ਆ ਵੀ ਅਸੀਂ ਤਾਂ ਪਹਿਲੀ ਵਾਰ ਮਨਾ ਰਹੇ ਹਾਂ ਪਿੰਡ ਦੇ ਵਿੱਚ, ਤੇ ਅਸੀਂ ਕੋਸ਼ਿਸ਼ ਕੀਤੀ ਆ, ਅਸੀਂ ਤਾਂ ਇੱਕ ਚਰਖੇ ਲਈ ਕਿਹਾ ਸੀ, ਸਾਡੇ ਕੋਲ ਚਾਰ ਚਰਖੇ ਆ ਗਏ, ਇੱਕ ਚੱਕੀ ਵੀ ਆਈ ਆ ਤੇ ਇੱਕ ਮਧਾਣੀ ਸੀਗੀ, ਤੇ ਹੋਰ ਵੀ ਅਸੀਂ ਕੋਸ਼ਿਸ਼ ਕਰੀ ਆ ਪੂਰਾ ਸ਼ਿੰਗਾਰ ਕੇ ਵੀ ਅਸੀਂ ਸੱਭਿਆਚਾਰ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰੀ ਆ। ਮੈਨੂੰ ਲੱਗਦਾ ਵੀ ਹਾਲੇ ਅਸੀਂ ਉਹ ਪੂਰੀ ਕਾਮਯਾਬੀ ਨਹੀਂ ਕੀਤੀ। ਕੋਸ਼ਿਸ਼ ਕਰਾਂਗੇ ਜੀ ਜਿਹੜੀਆਂ ਵੀ ਕਮੀਆਂ ਰਹਿ ਗਈਆਂ ਵੀ ਅਗਲੀ ਵਾਰ ਅਸੀਂ ਉਹਨੂੰ ਪੂਰਾ ਕਰੀਏ। ਔਰ ਪਿੰਡ ਦਾ ਬਹੁਤ ਸਹਿਯੋਗ ਮਿਲਿਆ, ਸਾਰੀਆਂ ਭੈਣਾਂ ਮਾਵਾਂ ਇਕੱਠੀਆਂ ਹੋ ਕੇ ਆਈਆਂ ਨੇ, ਇੰਜੋਏ ਵੀ ਕੀਤਾ। ਔਰ ਖਾਣ ਪੀਣ ਦੇ ਵੀ ਅਸੀਂ ਜੋ ਜ਼ਿਆਦਾਤਰ ਅ, ਭੈਣਾਂ ਦੀ ਡਿਮਾਂਡ ਹੁੰਦੀ ਹੈ ਵੀ ਗੋਲ ਗੱਪੇ, ਟਿੱਕੀ ਤੇ ਦਹੀਂ ਭੱਲੇ, ਵੀ ਇਹ ਜ਼ਿਆਦਾਤਰ ਇਹ ਜ਼ਿਆਦਾ ਪਸੰਦ ਕਰਦੇ ਨੇ। ਅਸੀਂ ਉਹੀ ਇਹਨਾਂ ਦਾ ਖਾਣ ਪੀਣ ਦਾ ਜਿਹੜਾ ਪ੍ਰਬੰਧ ਆ ਉਹ ਵੀ ਉਸੇ ਤਰ੍ਹਾਂ ਹੀ ਕੀਤਾ। ਔਰ ਅਸੀਂ ਉਮੀਦ ਕਰਦੇ ਹਾਂ ਸਾਨੂੰ ਅੱਗੇ ਤੋਂ ਪੂਰਾ ਸਹਿਯੋਗ ਮਿਲੂਗਾ, ਅਸੀਂ ਹੋਰ ਜਿਹੜਾ ਪ੍ਰੋਗਰਾਮ ਹੋਰ ਜਿਹੜਾ ਅ, ਬਿਹਤਰ ਕਰਾਂਗੇ। ਤੇ ਬਹੁਤ ਬਹੁਤ ਧੰਨਵਾਦ ਕਰਦੇ।
ਪਿੰਡ ਵਿੱਚ ਇੱਕ ਬਹੁਤ ਵਧੀਆ ਇੱਕ ਤੇ ਨਵੀਂ ਸਾਡੇ ਪਿੰਡ ਇਹ ਪਿਰਤ ਪਈ ਆ। ਇਸ ਵਾਰ ਸਾਰੇ ਪਿੰਡ ਦੇ ਸਾਰੇ ਪਰਿਵਾਰਾਂ ਦੇ ਤੇ ਸਾਰੇ ਧਰਮ, ਗੋਤ, ਜਾਤ ਸਾਰੇ ਛੱਡ ਕੇ ਸਾਰੇ ਪਿੰਡ ਇੱਕ ਬੋਹੜ ਦੇ ਥੱਲੇ ਆ ਬਹਿ ਕੇ ਪਿੰਡ ਦਿਆਂ ਨੇ ਆਪਣੇ ਪੁਰਾਣਾ ਜਿਹੜਾ ਰਵਾਇਤੀ ਤੀਆਂ ਦਾ ਤਿਉਹਾਰ ਸੀ ਉਹ ਮਨਾਇਆ। ਬੜੇ ਖੁਸ਼ ਨੇ ਪਿੰਡ ਦੇ ਤੇ ਸਾਰਿਆਂ ਨੇ ਰਲ ਕੇ ਇਹ ਪ੍ਰੋਗਰਾਮ ਕੀਤਾ। ਸਾਨੂੰ ਬੜੀ ਖੁਸ਼ੀ ਹੋਈ ਆ। ਪੰਚਾਇਤ ਨੇ ਇਹ ਉਪਰਾਲਾ ਕੀਤਾ ਤੇ ਸਾਰੇ ਪਿੰਡ ਦੇ ਜਿਹੜੇ ਜੀ ਆਪੋ ਆਪਣੇ ਘਰਾਂ 'ਚ ਬੈਠੇ ਸੀ, ਅੱਜ ਇਕੱਠੇ ਬਹਿ ਕੇ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਨੇ ਤੇ ਬਹੁਤ ਸੋਹਣਾ ਪ੍ਰੋਗਰਾਮ ਜੀ, ਅਸੀਂ ਬੜੇ ਖੁਸ਼ ਹਾਂ।
ਇਹ ਪਹਿਲੀ ਵਾਰ ਮਨਾਇਆ ਕਿ ਪਹਿਲਾਂ ਵੀ ਅੱਗੇ ਵੀ ਮਨਾਉਂਦੇ ਜੀ?
ਨਹੀਂ ਜੀ, ਸਾਡੇ ਇਸ ਲੈਵਲ ਇਸ ਲੈਵਲ ਤੇ ਕਦੇ ਨਹੀਂ ਹੋਇਆ ਜੀ ਤੇ ਇਸ ਵਾਰ ਪੂਰਾ ਖੁੱਲ੍ਹ ਕੇ ਪ੍ਰੋਗਰਾਮ ਹੋਇਆ।
ਅ, ਤੀਆਂ ਦੇ ਜਿਹੜੇ ਤਿਉਹਾਰ ਨੇ ਉਹਨਾਂ ਤੇ ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ ਜਿੰਨਾ ਕੁ ਵੀ ਸਮਾਂ ਮਿਲਦਾ ਸਾਨੂੰ ਜ਼ਰੂਰ ਹਾਜ਼ਰੀ ਲਵਾਉਣੇ ਆ। ਸੋ ਮੈਂ ਸਾਡੇ ਸਰਪੰਚ ਸਾਹਿਬਾਨ ਗੁਰਦੀਪ ਕੌਰ ਮੈਮ, ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅ, ਸਵਰਨ ਕੌਰ, ਸੋ ਜਿਨ੍ਹਾਂ ਨੇ ਬਹੁਤ ਸੋਹਣਾ ਮਾਹੌਲ, ਅਸੀਂ ਦੋ ਸਰਪੰਚ ਸਾਹਿਬਾਨ ਨੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ। ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ, ਜਿਵੇਂ ਕਿ ਬਲਵੀਰ ਸਿੰਘ ਖੱਟੜਾ ਨੇ ਦੱਸੇ ਚੁੱਕੇ ਨੇ ਕਿ ਚੱਕੀ, ਘੜੇ, ਹਨਾ, ਜੋ ਵੀ ਲੱਸੀ ਰਿੜਕਣ ਵਾਲੀਆਂ, ਆਹ ਦੇਖੋ ਚਰਖੇ, ਇਹ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਜਿਵੇਂ ਕਿ ਸਾਨੂੰ ਫੋਨ ਆਉਂਦੇ ਨੇ, ਜਦੋਂ ਅਸੀਂ ਆਪਾਂ ਹਰ ਇੱਕ ਘਰ ਦੇ ਵਿੱਚ ਮੋਬਾਈਲ ਆ ਨਾ, ਇੱਕ ਘਰ 'ਚ ਪੰਜ ਪੰਜ ਮੋਬਾਈਲ ਨੇ, ਜਦੋਂ ਕਿਤੇ ਆਪਾਂ YouTube, Facebook, Instagram ਜਿੱਥੇ ਜਿੱਥੇ ਵੀ ਆਪਾਂ ਵੀਡੀਓ ਲਾਉਂਦੇ ਆ ਤਾਂ ਸਾਨੂੰ ਨਾਲ ਦੇ ਪਿੰਡਾਂ ਜਾਂ ਸ਼ਹਿਰਾਂ ਵਿੱਚੋਂ ਫੋਨ ਆਉਂਦੇ ਨੇ ਕਿ ਵੀਰੇ ਤੁਸੀਂ ਸਾਨੂੰ ਇਸ ਪ੍ਰੋਗਰਾਮ ਤੇ ਸੱਦਣਾ ਸੀ, ਸਾਨੂੰ ਇਸ ਪ੍ਰੋਗਰਾਮ ਤੇ ਸੱਦਣਾ ਸੀ। ਸੋ ਅੱਜ ਜਿੰਨਾ ਵੀ ਮਾਹੌਲ ਆ ਪਿੰਡ ਕੱਲਰ ਮਾਜਰੀ ਦੇ ਨਾਂ ਤੇ ਇੱਕ ਤਾੜੀ ਖੁੱਲ ਕੇ ਲਾ ਦਿਓ, ਜਿੰਨੇ ਵੀ ਸਾਡੀਆਂ ਭੈਣਾਂ ਮਾਤਾਵਾਂ ਬੈਠੀਆਂ ਨੇ। ਵੈਸੇ ਤਾਂ ਗੋਲ ਗੱਪੇ ਛਕ ਰਹੀਆਂ ਨੇ, ਬਾਕੀ ਇੱਕ ਤਾੜੀ ਜ਼ਰੂਰ ਚਾਹੀਦੀ ਆ ਪਿੰਡ ਕੱਲਰ ਮਾਜਰੀ ਦੇ ਨਾਂ ਤੇ, ਪਤਾ ਲੱਗੇ ਕਿ ਕੱਲਰ ਮਾਜਰੀ ਦਾ ਨਾਂ ਪੂਰੇ ਵਰਲਡ ਦੇ ਵਿੱਚ ਚੱਲ ਸਕੇ। ਸੋ ਅੱਜ ਸਾਡੇ ਵਿਚਕਾਰ ਭਰਪੂਰ ਸਿੰਘ ਪੱਤਰਕਾਰ ਭਾਦਸੋਂ ਤੋਂ, ਸਾਡੇ ਕ੍ਰਿਸ਼ਨ ਬਾਬੂ ਜੀ ਮਨਾਲੀ ਤੋਂ ਆਏ ਨੇ। ਤੁਹਾਡੀ ਜਿਹੜੀ ਵੀਡੀਓ ਜਿਹੜੀ ਲਾਈਵ ਆ, ਜਿਹੜਾ ਤੁਹਾਨੂੰ ਪੂਰੇ ਵਰਲਡ ਦੇ ਵਿੱਚ ਦਿਖਾਉਣਗੇ। ਸੋ ਆਪਣਾ ਪੰਜਾਬ ਆ, ਕਹਿੰਦਾ ਪਿੱਪਲੀ ਪੀਂਘਾਂ ਝੂਟਣ ਤੇ ਕਿਤੇ ਕਿੱਕਲੀ ਪੈਂਦੀ ਆ, ਸਿਦਕ ਅਣਖ ਦੀ ਦੌਲਤ ਸੰਗ ਹੁਸਨ ਦੇ ਰਹਿੰਦੀ ਆ, ਮੋਹ ਦੀਆਂ ਤੰਦਾਂ ਪਾਵਣ ਲਈ ਤਰਿੰਜਣੀ ਜੁੜੀਆਂ ਨੇ, ਰਹਿਣ ਬਸਦੀਆਂ ਰੱਬਾ ਓਏ ਮੇਰੇ ਪਿੰਡ ਦੀਆਂ ਕੁੜੀਆਂ ਨੇ, ਰਹਿਣ ਬਸਦੀਆਂ ਰੱਬਾ ਓਏ ਮੇਰੇ ਮੁਲਕ ਦੀਆਂ ਕੁੜੀਆਂ ਨੇ, ਰਹਿਣ ਬਸਦੀਆਂ ਰੱਬਾ ਓਏ ਮੇਰੇ ਵਰਲਡ ਦੀਆਂ ਕੁੜੀਆਂ ਨੇ। ਸੋ ਇਸ ਤਰ੍ਹਾਂ ਦੇ ਜਿਹੜੀਆਂ ਕੁੜੀਆਂ ਨੇ ਸਾਡਾ, ਕਿਉਂਕਿ ਇੱਕ ਕੁੜੀ ਆ ਜਿਹੜੀ ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਜਿਹੜਾ ਨਾਂ ਚਮਕਾਉਂਦੀ ਆ। ਜਿਵੇਂ ਕਿ ਪਿੱਛੇ ਜੇ ਮੈਂ ਅਸੀਂ ਪਿੰਡ ਚਾਂਦਵਾਲ ਦੇ ਵਿੱਚ ਵੀ ਗੱਲ ਕਰੀ ਸੀ ਕਿ ਤਿੰਨ ਕੁੜੀਆਂ ਨੇ ਇੰਨੀ ਮਿਹਨਤ ਕਰੀ, ਜਿਹੜਾ ਯੂਜੀਸੀ ਨੈਟ ਆ ਉਹ ਪਾਸ ਕੀਤਾ ਤੇ ਉਹ ਪ੍ਰੋਫੈਸਰ ਆ ਲੱਗਣ ਦੇ ਕਾਬਿਲ ਹੋ ਗਈਆਂ। ਜੇਕਰ ਅੱਜ ਦੇਖਿਆ ਜਾਵੇ ਕੁੜੀਆਂ ਮੁੰਡਿਆਂ ਨਾਲੋਂ ਕਿਤੇ ਵੀ ਘੱਟ ਨਹੀਂ ਹੈਗੀਆਂ। ਸੋ ਅਸੀਂ ਬੇਨਤੀ ਕਰਦੇ ਹਾਂ ਜਿਹੜੀਆਂ ਭੈਣਾਂ ਨੇ ਦਹੀਂ ਭੱਲੇ ਜਾਂ ਗੋਲ ਗੱਪੇ ਛਕ ਲਏ ਨੇ, ਉਹ ਪੰਡਾਲ ਦੇ ਵਿੱਚ ਆਉਣ ਤਾਂ ਕਿ ਆਪਾਂ ਜਿਹੜੀਆਂ ਰੌਣਕ ਮੇਲਾ ਇਹਨੂੰ ਅੱਗੇ ਤੋਰ ਸਕੀਏ।
ਕਿਉਂਕਿ ਇੱਥੇ ਸਾਡਾ ਬੋਲਣ ਦਾ ਮਕਸਦ ਵੀ ਇਹੀ ਹੁੰਦਾ, ਗਾਉਣ ਵਜਾਉਣ ਦਾ ਮਕਸਦ ਵੀ ਇਹੀ ਹੁੰਦਾ ਕਿ ਜਿੰਨੇ ਵੀ ਤੁਸੀਂ ਬੁਲਾਰੇ ਆਏ ਹੋ, ਆਪਾਂ ਦੋ ਚਾਰ ਮਿੰਟ ਤੁਹਾਨੂੰ ਨਚਾਈਏ ਤੇ ਹਸਾਈਏ ਵੀ, ਕਿਉਂਕਿ ਜਦੋਂ ਤੱਕ ਮਾਹੌਲ ਜਾਂ ਭਖ ਨਹੀਂ ਨਾ ਜਾਂਦਾ, ਉਦੋਂ ਤੱਕ ਫਿਰ ਨਾ ਤਾਂ ਗਾਉਣ ਦਾ ਹੀ ਸਵਾਦ ਆਉਣਾ ਤੇ ਨਾ ਬੋਲੀਆਂ ਪਾਉਣ ਦਾ ਸਵਾਦ ਆਉਣਾ। ਸੋ ਇਸ ਕਰਕੇ ਅਸੀਂ ਫੇਰ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਇੱਧਰ ਬਾਈ ਜੀ ਕਾਲਾ ਬਾਈ ਜਿਹੜੇ ਟੈਂਕੀ ਤੇ ਰਹਿੰਦੇ ਨੇ, ਉਹਨਾਂ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ, ਉਹ ਵੀ ਸਾਡੇ ਦਰਮਿਆਨ ਪਹੁੰਚੇ।